ਮੈਂ ਇੱਥੇ ਬਰਨਾਲੇ ਤੋਂ ਚੋਣ ਲੜ ਰਿਹਾ। ਮੈਂ ਬਰਨਾਲੇ ਦੀ ਪੁਲਿਸ ਨੂੰ, ਇਹਨਾਂ ਨੂੰ ਮੈਂ ਚੇਤਾਵਨੀ ਦੇ ਰਿਹਾ, ਜੋ ਮਰਜ਼ੀ ਕਰਨਾ, ਜਿੰਨੀ ਔਕਾਤ ਹੈ ਕਰਕੇ ਦੇਖ ਲੈ। ਜੇ ਅਸੀਂ ਇੱਥੇ ਸ਼ਰਾਬ, ਭੁੱਕੀ, ਫੀਮ ਜਾਂ ਚਿੱਟਾ ਅੱਜ ਰਾਤ ਨੂੰ ਫੜ ਲਿਆ ਤੇ ਸਾਡਾ ਜਿਹੜਾ ਮੋਡਸ ਆਪਰੈਂਡਾਈ ਰਹਿਣਾ, ਅਸੀਂ ਨਾ ਤਾਂ ਥਾਣੇ ਅੱਗੇ ਧਰਨਾ ਦੇਣਾ, ਨਾ ਅਸੀਂ ਹੋਰ ਕੁਝ ਕਰਨਾ। ਅਸੀਂ ਲੀਗਲ ਐਕਸ਼ਨ ਪੁਲਿਸਿੰਗ ਦੇ ਖਿਲਾਫ, ਪੁਲਿਸ ਦੇ ਸਿਸਟਮ ਦੇ ਖਿਲਾਫ, ਤੇ ਇਹ ਜਿਹੜੇ ਡੀਐਸਪੀਜ਼ ਨੇ, ਐਸਐਚਓਜ਼ ਨੇ, ਥਾਣੇਦਾਰ ਹੈ, ਜਿਨ੍ਹਾਂ ਦੇ ਇਲਾਕੇ 'ਚ ਫੜਿਆ ਜਾਣਾ, ਕਿਉਂਕਿ ਸਾਡੀਆਂ ਟੀਮਾਂ ਲੱਗ ਗਈਆਂ ਹਰ ਗਲੀ 'ਚ, ਹਰ ਵਿਹੜੇ 'ਚ, ਹਰ ਬਸਤੀ 'ਚ, ਹਰ ਪਿੰਡ 'ਚ ਸਾਡੀਆਂ ਟੀਮਾਂ ਅੱਜ ਵਿਜੀਲੈਂਸ ਰੱਖਣਗੀਆਂ। ਜਿੱਥੇ ਸ਼ਰਾਬ, ਭੁੱਕੀ, ਫੀਮ, ਕੋਈ ਨਸ਼ਾ ਲੱਭੂਗਾ, ਜੋ ਬਣਦਾ ਮਿਲੂਗਾ, ਉਹਨੂੰ ਅਸੀਂ ਕਾਨੂੰਨ ਦੇ ਹਵਾਲੇ ਤਾਂ ਕਰਨਾ ਹੀ ਹੈ, ਤੇ ਜੇ ਨਾਲ ਦੀ ਨਾਲ ਐਕਸ਼ਨ ਨਹੀਂ ਹੋਇਆ ਤੇ ਫਿਰ ਐਤਕੀ ਅਸੀਂ ਆ ਪੁਲਿਸ ਅਫਸਰਾਂ ਦੇ ਸਹੁਰੇ ਪਰਿਵਾਰਾਂ ਦੇ ਅੱਗੇ ਧਰਨੇ ਦੇਵਾਂਗੇ। ਪਤਾ ਲੱਗੂਗਾ ਉਹਨਾਂ ਨੂੰ ਜਦੋਂ ਪਰਿਵਾਰਕ ਤੌਰ ਤੇ ਜਲੀਲ ਹੋਣਗੇ, ਜਦੋਂ ਪਤਾ ਲੱਗੂਗਾ ਕਿ ਪਰਿਵਾਰਾਂ ਨੇ ਆਪ ਦੀਆਂ ਧੀਆਂ ਨੂੰ ਕਿੱਥੇ ਰਿਸ਼ਤੇ ਕਰਵਾਏ ਹੈ।
ਸੰਧੂ ਸਾਹਿਬ, ਆਖਰੀ ਦਿਨ ਹੈ ਚੋਣ ਪ੍ਰਚਾਰ ਦਾ, ਕੈਂਪੇਨ ਦੇ ਵਿੱਚ ਤੁਸੀਂ ਬੜੀ ਸਰਗਰਮੀ ਦੇ ਨਾਲ ਵਿਚਰੇ ਹੋ, ਆਪਣੇ ਆਪ ਨੂੰ ਕਿੱਥੇ ਵੇਖਦੇ ਹੋ ਐਜ਼ ਏ ਕੈਂਡੀਡੇਟ?
ਇਹ ਹੁਣ ਲੋਕ ਦੱਸ ਸਕਦੇ ਆ, ਕਿਉਂਕਿ ਅਸੀਂ ਆਪ ਤਾਂ ਜ਼ੋਰ ਲਾਤਾ ਹੈ ਸਾਰਾ। ਇੱਥੇ ਲੋਕਤੰਤਰ 'ਚ ਸਾਰੀ ਤਾਕਤ ਲੋਕਾਂ ਦੇ ਹੱਥ 'ਚ ਹੈ। ਜੇ ਲੋਕਾਂ ਨੂੰ ਸਾਡਾ ਏਜੰਡਾ ਪਸੰਦ ਹੈ, ਜੇ ਉਹ ਸਮਝਦੇ ਹੈ ਕਿ ਇਹ ਇਮਾਨਦਾਰ ਲੋਕ ਹੈ, ਸਾਡੇ ਨਾਲ ਵਫਾਦਾਰੀ ਵਿੱਚ ਰਹਿਣਗੇ, ਤੇ ਫਿਰ ਲੋਕਾਂ ਨੇ ਤੇ ਪਰਮਾਤਮਾ ਨੇ ਤਾਕਤ ਬਖਸ਼ਣੀ ਹੈ। ਅਸੀਂ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ 2 ਸਾਲਾਂ ਲਈ ਅਸੀਂ ਐਮਐਲਏ ਚੁਣ ਕੇ ਭੇਜਣਾ, ਤੁਸੀਂ ਜ਼ਰੂਰ ਸਾਡੀ ਬੇਨਤੀ ਪ੍ਰਵਾਨ ਕਰਿਓ। ਸਾਡੀ ਪਾਰਟੀ ਦਾ ਉਮੀਦਵਾਰ ਤੇ ਜਿੱਥੇ ਹੋਰ ਜਿਮਨੀ ਚੋਣਾਂ ਹੋ ਰਹੀਆਂ, ਆਪਣੇ ਬਾਬਾ ਬਕਾਲਾ ਸਾਹਿਬ ਤੇ ਸੁਖਰਾਜ ਸਿੰਘ ਜੀ ਗਿੱਦੜਬਾਹੇ ਤੋਂ, ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਇਹਨਾਂ ਨੇ ਤੁਹਾਡੀ ਤੇ ਸਾਡੀ ਪੰਜਾਬ ਦੀ ਆਉਣ ਵਾਲੀ ਪੀੜ੍ਹੀਆਂ ਲਈ ਕੰਮ ਕਰਨਾ, ਸਾਡੀਆਂ ਨਸਲਾਂ ਲਈ ਕੰਮ ਕਰਨਾ।
ਸੋਨਮ ਜੀ, ਪਤਾ ਲੱਗਿਆ ਕਿ ਤੁਹਾਡੇ ਨਾਲ ਕਈ ਪਾਰਟੀਆਂ ਜਿਹੜੀਆਂ ਸਮਰਥਨ ਕਰਕੇ ਤੁਹਾਡਾ ਜਿਹੜਾ ਸਹਿਯੋਗ ਦੇਣ ਨੂੰ ਤਿਆਰ।
ਢੀਂਡਸਾ ਪਰਿਵਾਰ ਨੇ ਤੁਹਾਨੂੰ ਸਮਰਥਨ ਦਿੱਤਾ ਗਿਆ। ਢੀਂਡਸਾ ਪਰਿਵਾਰ ਵੱਲੋਂ ਸਮਰਥਨ ਮਿਲਿਆ, ਕੀ ਕਹਿਣਾ ਚਾਹੋਗੇ ਜੀ?
ਤੇ ਅਕਾਲੀ ਦਲ ਵੱਲੋਂ ਵੀ ਸਮਰਥਨ ਦੀ ਗੱਲ ਆ ਰਹੀ ਹੈ।
ਅਕਾਲੀ ਦਲ ਸੁਧਾਰ ਲਹਿਰ।
ਅਕਾਲੀ ਦਲ ਅੰਮ੍ਰਿਤਸਰ ਕੱਲੀ ਇੱਕ ਪੰਥਕ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੀ ਅੱਜ ਮੈਦਾਨ 'ਚ ਹੈ। aamaadmiparty ਦਾ ਮੁਖੀ ਜਿਹੜਾ ਪਖੰਡ ਕਰਦਾ ਸੀ ਕਿ ਮੇਰੇ ਮਫਲਰ 'ਚ ਛੇਦ ਹੈ, ਮੈਂ 250 ਰੁਪਈਏ ਦਾ ਮਫਲਰ ਪਾਇਆ, ਇੱਕ ਐਮਐਲਏ ਦੀ ਸੀਟ 'ਤੇ 5 ਕਰੋੜ ਰੁਪਈਆ ਲੱਗਦਾ।
ਤੇ ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਚੱਲੋ ਤੇ 10 ਕਰੋੜ ਰੁਪਈਆ ਮਿਨੀਮਮ ਲੱਗਦਾ। 100 ਸੀਟਾਂ ਤੇ ਆਮ ਆਦਮੀ ਪਾਰਟੀ ਦਾ 1000 ਕਰੋੜ ਲੱਗਦਾ। ਉਹ 1000 ਕਰੋੜ ਰੁਪਈਆ 250 ਰੁਪਈਏ ਦੇ ਫਟੇ ਹੋਏ ਮਫਲਰ ਵੇਚ ਕੇ ਨਹੀਂ ਮਿਲਦੇ। ਉਹ 250 ਰੁਪਈਆ ਜਦੋਂ ਪੰਜਾਬ ਵਰਗੇ ਸੂਬਿਆਂ 'ਚ ਝੂਠ ਬੋਲ ਕੇ ਸਰਕਾਰ ਬਣਾਈ ਜਾਂਦੀ ਹੈ, ਇੱਥੋਂ ਸਾਰੇ ਮਹਿਕਮਿਆਂ ਦੀ ਲੁੱਟ ਕਰਕੇ ਘਰ ਘਰ ਨਸ਼ਾ, ਚਿੱਟਾ, ਸ਼ਰਾਬ, ਭੁੱਕੀ, ਫੀਮ ਪਹੁੰਚਦੀ ਕਰਕੇ ਇਹ ਸਾਰਾ ਪੈਸਾ ਇਕੱਠਾ ਕੀਤਾ ਜਾਂਦਾ। ਸੋ ਮੈਂ ਬਹੁਤ ਰਿਣੀ ਹੈ ਸਾਰੀ ਪੰਥਕ ਪਾਰਟੀਆਂ ਦਾ, ਅਕਾਲੀ ਦਲ ਦਾ, ਅਕਾਲੀ ਦਲ ਸੁਧਾਰ ਲਹਿਰ ਦਾ ਤੇ ਹੋਰ ਸਰ ਗੁਰਦੀਪ ਸਿੰਘ ਬਠਿੰਡਾ ਸਾਹਿਬ ਜੀ ਦੀ ਪਾਰਟੀ ਦਾ, ਭਾਈ ਸਾਹਿਬ ਸਿੰਘ ਸਾਹਿਬ ਰੋਡੇ ਸਾਹਿਬ ਦੀ ਜਥੇਬੰਦੀ ਦਾ, ਸਾਰੀਆਂ ਪੰਥਕ ਪੰਜਾਬ ਦੀਆਂ ਖੇਤਰੀ ਪਾਰਟੀਆਂ ਦਾ, ਜਿਨ੍ਹਾਂ ਨੇ ਭਰੋਸਾ ਅਕਾਲੀ ਦਲ ਅੰਮ੍ਰਿਤਸਰ ਤੇ ਤੇ ਮੇਰੇ ਤੇ ਐਤਕੀਂ ਜਤਾਇਆ।
ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਇੱਕ ਏਜੰਡਾ ਰਿਹਾ ਜਿਹਦੇ ਤੋਂ ਅੱਜ ਵੀ ਕਾਇਮ ਨੇ, ਔਰ ਉਹਨਾਂ ਨੂੰ ਇਹ ਮੰਨਿਆ ਵੀ ਜਾਂਦਾ ਕਿ ਉਹ ਸਟੈਂਡ ਜਿਹੜਾ ਉਹਦੇ ਕਰਕੇ ਕਾਇਮ ਨੇ, ਇੱਕ ਵੱਖਰੇ ਸਿੱਖ ਰਾਜ ਦੀ ਸਥਾਪਨਾ ਦਾ ਏਜੰਡਾ ਉਹ ਨਾਲੋਂ ਨਾਲ ਲੈ ਕੇ ਚੱਲੇ ਨੇ। ਤੁਹਾਨੂੰ ਉਹਨਾਂ ਦੇ ਸਿਆਸੀ ਵਾਰਸ ਵਜੋਂ ਵੇਖਿਆ ਜਾ ਰਿਹਾ, ਉਹ ਏਜੰਡਾ ਤੁਸੀਂ ਲੈ ਕੇ ਚੱਲੋਗੇ ਆਪਣੀ ਹੁਣ ਦੀ ਰਾਜਨੀਤੀ ਦੇ ਨਾਲ?
ਨਹੀਂ, ਉਸ ਏਜੰਡੇ 'ਚ ਮਾੜਾ ਕੀ ਹੈ? ਜਦੋਂ ਮੈਂ ਇਸ ਪਾਰਟੀ 'ਚ ਆ ਕੇ ਸੇਵਾ ਕਰ ਹੀ ਰਿਹਾ ਤੇ ਫਿਰ ਉਹਦੇ 'ਚ ਏਜੰਡੇ ਵਾਲੀ ਗੱਲ ਸਾਫ਼ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀ ਪਾਰਟੀ ਹੈ, ਇਸ ਪਾਰਟੀ ਨੇ ਸਿਧਾਂਤਕ ਤੌਰ 'ਤੇ ਹੀ ਚੱਲਣਾ। ਇਹ ਪਾਰਟੀ ਸਿਧਾਂਤਕ ਲੀਹਾਂ ਤੋਂ ਨਹੀਂ ਉਤਰੂਗੀ। ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਜੇ ਮੈਂ ਤੁਹਾਨੂੰ ਕਹਾਂ ਕਿ ਪੰਜਾਬ ਐਡਾ ਹੁੰਦਾ ਸੀਗਾ, ਪੰਜਾਬ 'ਚ ਜੰਮੂ ਕਸ਼ਮੀਰ, ਲੇਹ ਲਦਾਖ, ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ, ਫਿਰ ਨਾਲ ਲੱਗਦੇ ਸੂਬੇ ਹਿਮਾਚਲ, ਸਾਰਾ ਇਹ ਪੰਜਾਬ, ਲਹਿੰਦਾ ਪੰਜਾਬ ਪਾਕਿਸਤਾਨ ਦਾ ਸਾਰਾ ਇਹ ਪੰਜਾਬ ਹੁੰਦਾ ਸੀ। ਅੱਜ ਪੰਜਾਬ ਦੇ 100 ਟੋਟੇ ਕਰਕੇ ਐਡਾ ਕਰਤਾ। ਕੋਈ ਕਹਿੰਦਾ ਮੈਨੂੰ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਚਾਹੀਦਾ, ਕੋਈ ਕਹਿੰਦਾ ਮੈਨੂੰ ਖਾਲਸਾਈ ਰਾਜ ਚਾਹੀਦਾ, ਕੋਈ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਗੱਲ ਕੀਤੀ ਸੀਗੀ ਅਕਾਲ ਤਖਤ ਸਾਹਿਬ 'ਤੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਿੱਧੀ ਗੱਲ ਕਰਦੇ ਹੈ, ਤੇ ਮੈਂ ਇਸ ਪਾਰਟੀ 'ਚ ਆ ਕੇ ਮੈਂ ਪੁੱਠੀ ਗੱਲ ਤਾਂ ਨਹੀਂ ਕਰਾਂਗਾ। ਜੇ ਮੈਂ ਇਹਨਾਂ ਲੀਹਾਂ 'ਤੇ ਨਾ ਚੱਲਣਾ ਹੁੰਦਾ, ਇਹਨਾਂ ਲੀਹਾਂ 'ਤੇ ਪੰਜਾਬ ਦਾ ਕੱਲਾ ਕੱਲਾ ਬੱਚਾ ਚੱਲਣਾ ਚਾਹੁੰਦਾ। ਬਸ ਇਸ ਸ਼ਬਦ ਨੂੰ, ਇਸ ਨੈਰੇਟਿਵ ਨੂੰ ਐਕਸਟਰੀਮਿਜ਼ਮ, ਟੈਰਰਿਜ਼ਮ, ਰੈਡੀਕਲਿਜ਼ਮ ਤੇ ਕੱਟੜਵਾਦ ਨਾਲ ਜੋੜ ਕੇ ਰੱਖਿਆ। ਪਰ ਜੇ ਆਪਾਂ ਇਹ ਕਹਿ ਦਈਏ ਕਿ ਸਾਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਚਾਹੀਦਾ, ਉਹਦੇ ਨਾਲ ਕਿਸੇ ਨੂੰ ਕੋਈ ਦਿੱਕਤ ਨਹੀਂ ਹੁੰਦੀ। ਸੋ ਇਹ ਪਾਰਟੀ ਆਪ ਦੇ ਸਿਧਾਂਤਾਂ 'ਤੇ ਚੱਲਦੀ ਰਹੂਗੀ। ਜੇ ਮੈਂ ਇਹਨਾਂ ਸਿਧਾਂਤਾਂ 'ਤੇ ਨਾ ਚੱਲਣਾ ਹੁੰਦਾ ਤੇ ਫਿਰ ਮੈਂ ਇਹ ਪਾਰਟੀ ਨਾ ਚੁਣਦਾ, ਮੈਂ ਕਾਂਗਰਸ ਦਾ ਇੱਕ ਲੀਡਰ ਬਣ ਜਾਂਦਾ ਜਾਂ ਹੋਰ ਕਿਸੇ ਪਾਰਟੀ 'ਚ, BJP 'ਚ ਆਪਦੀ ਕਿਸਮਤ ਅਜਮਾਉਣ ਦੀ ਕੋਸ਼ਿਸ਼ ਕਰਦਾ, ਫਿਰ ਮੈਂ ਇਸ ਰਾਹ 'ਤੇ ਚੱਲਣ ਦਾ ਕੰਮ ਨਾ ਕਰਦਾ।